ਕੈਨੇਡੀਅਨ ਖਬਰਨਾਮਾ ਦੇ ਵਿੱਚ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। immigration ਮੰਤਰੀ ਨੇ ਆਉਣ ਵਾਲੇ ਪੱਧਰੀ ਯੋਜਨਾ ਵਿੱਚ ਸਥਾਈ ਨਿਵਾਸੀਆਂ ਦੀ ਗਿਣਤੀ ਦੇ ਵਿੱਚ ਵੱਡੇ ਬਦਲਾਵ ਦੇ ਸੰਕੇਤ ਜਾਰੀ ਕਰ ਦਿੱਤੇ ਨੇ। ਛੱਬੀ ਅਗਸਤ ਨੂੰ ਸੀ ਟੀ ਵੀ ਦੇ ਨਾਲ ਇੱਕ ਵਿਸ਼ੇਸ਼ ਇੰਟਰਵਿਊ ਦੇ ਵਿੱਚ immigration, ਸ਼ਰਨਾਰਥੀ ਤੇ ਨਾਗਰਿਕਤਾ ਮੰਤਰੀ ਮਾਰਕ ਮਿਲਰ ਨੇ ਘੋਸ਼ਣਾ ਕੀਤੀ ਹੈ ਕਿ ਉਹ ਕੈਨੇਡਾ ਵਿੱਚ ਸਥਾਈ immigration ਪੱਧਰਾਂ ਵਿੱਚ ਤਬਦੀਲੀਆਂ ਤੇ ਵਿਚਾਰ ਕਰ ਰਹੇ ਨੇ। ਖਾਸ ਤੌਰ ਤੇ ਮਿਲਰ ਨੇ ਕਿਹਾ ਕਿ ਉਹ ਦੇਸ਼ ਵਿੱਚ ਸਥਾਈ immigration ਨੂੰ ਸੰਬੋਧਿਤ ਕਰਨ ਲਈ ਬਹੁਤ ਸਾਰੇ ਵਿਕਲਪਾਂ ਨੂੰ ਦੇਖ ਰਹੇ ਸੀ ਅਤੇ ਇਹ immigration ਪੱਧਰਾਂ ਵਿੱਚ ਆਉਣ ਵਾਲੀ ਕੋਈ ਵੀ ਤਬਦੀਲੀਆਂ ਜੋ ਵੱਡੀਆਂ ਤੇ ਮਹੱਤਵਪੂਰਨ ਹੋਣੀਆਂ, ਨਾ ਸਿਰਫ ਇੱਕ ਕਾਸਮੈਟਿਕ, ਜਦੋਂ ਕਿ ਉਹਨਾਂ ਨੂੰ ਇਹ ਦੱਸਣ ਲਈ ਵੀ ਕਿਹਾ ਗਿਆ ਕਿ ਮਹੱਤਵਪੂਰਨ ਤਬਦੀਲੀਆਂ ਕੀ ਹੋ ਸਕਦੀਆਂ ਨੇ, ਤਾਂ ਮਾਰਕ ਮਿਲਰ ਨੇ ਜਵਾਬ ਦਿੱਤਾ ਕਿ ਸਾਰੇ ਵਿਕਲਪ ਮੇਜ਼ ਤੇ ਨੇ। ਮੰਤਰੀ ਮਿਲਰ ਨੇ ਕਿਹਾ ਕਿ ਆਉਣ ਵਾਲੀ immigration ਪੱਧਰ ਦੀ ਯੋਜਨਾ ਵਿੱਚ ਇਹ ਬਾਰੇ ਵਿਚਾਰ ਕੀਤਾ ਜਾਵੇਗਾ ਕਿ ਅਸੀਂ ਕਿਸ ਕਿਸਮ ਦੀ immigration ਦਾ ਸਮਰਥਨ ਕਰ ਰਹੇ ਹਾਂ। ਇਸ ਬਾਰੇ ਵਿਚਾਰ ਕੀਤਾ ਜਾਵੇਗਾ, ਇਹ ਹਵਾਲਾ ਦਿੰਦੇ ਹੋਏ ਕਿ ਸੱਠ ਪਰਸੈਂਟ immigration ਪੱਧਰ ਆਰਥਿਕ ਪ੍ਰਵਾਸੀਆਂ ਨੂੰ ਸਮਰਪਿਤ, ਇੱਕ ਪੱਧਰ ਜੋ ਮੰਤਰੀ ਦਾ ਮੰਨਣਾ ਹੈ ਕਿ ਬੇਮਿਸਾਲ ਹੈ ਕੈਨੇਡਾ ਨਾਲ ਤੁਲਨਾਯੋਗ ਦੇਸ਼ਾਂ ਦੇ ਨਾਲ। ਹਾਲਾਂਕਿ ਉਹਨਾਂ ਨੇ ਇਹ ਵੀ ਨੋਟ ਕੀਤਾ ਹੈ ਕਿ ਆਉਣ ਵਾਲੇ ਪੱਧਰਾਂ ਨੂੰ ਦੇਖਦੇ ਹੋਏ ਇੱਕ ਮਹੱਤਵਪੂਰਨ ਸੀ ਕਿ ਓਵਰਕ੍ਰਾਊਡਡ ਨਾ ਹੋਵੇ, ਤੇ ਓਵਰਕ੍ਰਾਊਡਡ ਨਾ ਹੋਣ ਕਰਕੇ ਹੀ ਉਹਨਾਂ ਨੇ ਕਿਹਾ ਕਿ ਕੋਵਿਡ ਉੱਨੀ ਮਹਾਮਾਰੀ ਦੌਰਾਨ immigration ਕੈਨੇਡਾ ਨੂੰ ਮੰਦੀ ਤੋਂ ਬਚਾਉਣ ਵਿੱਚ ਮਦਦ ਕਰਨ ਵਿੱਚ ਇੱਕ ਮੁੱਖ ਕਾਰਕ ਸੀ ਤੇ ਭਵਿੱਖ ਵਿੱਚ ਵਿਚਾਰਪੂਰਵਕ ਢੰਗ ਦੇ ਨਾਲ ਕਾਰਵਾਈਆਂ ਕੀਤੀਆਂ ਜਾਣਗੀਆਂ। immigration ਲੈਵਲ ਪਲਾਨ ਦਾ ਦਸਤਾਵੇਜ਼, ਜਿਸ ਨੂੰ ਸੰਘੀ immigration ਵਿਭਾਗ ਹਰ ਸਾਲ ਪ੍ਰਕਾਸ਼ਿਤ ਕਰਦਾ ਹੈ, ਜਿਸ ਵਿੱਚ ਨਵੇਂ ਸਥਾਈ ਨਿਵਾਸੀਆਂ ਦੀ ਗਿਣਤੀ ਦਾ ਵੇਰਵਾ ਦਿੱਤਾ ਜਾਂਦਾ ਹੈ ਜਿਨ੍ਹਾਂ ਦਾ ਕੈਨੇਡਾ ਸਵਾਗਤ ਕਰਨ ਦੀ ਉਮੀਦ ਕਰਦਾ ਹੈ। ਯੋਜਨਾ ਨੂੰ ਹਰ ਸਾਲ ਅਪਡੇਟ ਕੀਤਾ ਜਾਂਦਾ ਅਤੇ ਆਉਣ ਵਾਲੇ ਸਾਲਾਂ ਅਤੇ ਭਵਿੱਖ ਵਿੱਚ ਦੋ ਸਾਲਾਂ ਲਈ ਟੀਚੇ ਨਿਰਧਾਰਤ ਕੀਤੇ ਜਾਣਗੇ ਅਤੇ I R C C ਇਸ ਯੋਜਨਾ ਦੀ ਵਰਤੋਂ ਸੰਚਾਲਨ ਦੀ ਅਗਵਾਈ ਕਰਨ ਲਈ ਕਰਦਾ ਹੈ। ਤਬਦੀਲੀਆਂ ਇੱਕ ਸਾਲ ਦੀ ਜਿੱਥੇ ਗੱਲ ਵਿੱਚ immigration ਮੰਤਰੀ ਮਾਰਕ ਮਿਲਰ ਦੀਆਂ ਟਿੱਪਣੀਆਂ ਉਦੋਂ ਆਈਆਂ ਜਦੋਂ ਕੈਨੇਡਾ ਵਿੱਚ immigration ਲਈ ਜਨਤਕ ਸਮਰਥਨ ਘਟ ਗਿਆ। ਪਿਛਲੇ ਸਾਲ ਦੇ ਕਈ ਪੋਲਸ ਨੇ ਦਿਖਾਇਆ ਕਿ ਦੋ ਹਜ਼ਾਰ ਤੇਈ ਵਿੱਚ immigration ਦੇ ਲਈ ਸਮਰਥਨ ਘਟਿਆ। ਮੁੱਖ ਪ੍ਰਭਾਵ ਵਾਲੇ ਕਾਰਕਾਂ ਵਿੱਚ ਹਾਊਸਿੰਗ ਸਟਾਕ ਅਤੇ ਆਮ ਸਮਰੱਥ ਤੇ ਉੱਪਰ ਜਿੱਥੇ ਦਬਾਅ ਵਧਿਆ, ਇਹਨਾਂ ਚਿੰਤਾਵਾਂ ਨੂੰ ਹੱਲ ਕਰਨ ਲਈ Immigration Refugee and Citizenship Canada I R C C ਨੇ ਪਹਿਲਾਂ ਹੀ ਕੈਨੇਡਾ ਵਿੱਚ ਅਸਥਾਈ ਨਿਵਾਸੀ ਜੋ ਕੰਮ ਸਟੱਡੀ ਪਰਮਿਟ ਤੇ ਨੇ ਜਾਂ ਵਿਜ਼ਟਰ ਵੀਜ਼ਾ ਇਲੈਕਟ੍ਰੋਨਿਕ ਟਰੈਵਲ ਦੇ ਵਿੱਚ ਗਿਣਤੀ ਨੂੰ ਘਟਾਉਣ ਲਈ ਕਾਰਵਾਈ ਕਰ ਚੁੱਕੇ ਨੇ। ਆਗਾਮੀ immigration ਪੱਧਰ ਯੋਜਨਾ ਵਿੱਚ ਅਸਥਾਈ ਨਿਵਾਸੀ ਪੱਧਰਾਂ ਦਾ ਇਤਿਹਾਸ ਜੋੜ। ਇਸ ਟੀਚੇ ਦੇ ਸਮਰਥਨ ਵਿੱਚ immigration ਵਿਭਾਗ ਨੇ ਪਹਿਲਾਂ ਹੀ ਹੋਰ ਨੀਤੀਆਂ ਦੇ ਨਾਲ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਅਧਿਐਨ ਪਰਮਿਟ ਤੇ ਕੈਪ ਲਾਗੂ ਕੀਤੀ, ਹੋਰ ਘਰੇਲੂ ਸਥਾਈ ਨਿਵਾਸ ਡਰਾ ਰੱਖਣ ਦੇ ਆਪਣੇ ਇਰਾਦੇ ਦਾ ਐਲਾਨ ਕੀਤਾ ਅਤੇ ਛੇ ਪਰਸੈਂਟ ਤੋਂ ਵੱਧ ਦੀ ਬੇਰੁਜ਼ਗਾਰੀ ਦਰ ਦੇ ਨਾਲ ਮਰਦਮਸ਼ੁਮਾਰੀ ਮਹਾਨਗਰ ਖੇਤਰਾਂ ਵਿੱਚ ਘੱਟ ਤਨਖਾਹ ਵਾਲੇ ਅਸਥਾਈ ਵਿਦੇਸ਼ੀ ਕਾਮਿਆਂ ਦੀ ਸੰਖਿਆ ਨੂੰ ਸੀਮਤ ਕਰਨਾ। ਆਪਣੀ ਸੀ ਟੀ ਵੀ ਇੰਟਰਵਿਊ ਵਿੱਚ ਮੰਤਰੀ ਨੇ immigration ਵਿਭਾਗ ਦੁਆਰਾ ਪਹਿਲਾਂ ਹੀ ਚੁੱਕੇ ਗਏ ਉਪਾਅ ਬਾਰੇ ਵਿਸਥਾਰ ਨਾਲ ਦੱਸਿਆ ਕਿ ਮੇਰੇ ਕੋਲ ਅਜੇ ਵੀ ਅੰਤਰਰਾਸ਼ਟਰੀ ਵਿਦਿਆਰਥੀ ਪ੍ਰੋਗਰਾਮ ਵਿੱਚ ਤਬਦੀਲੀਆਂ ਨੇ ਤੇ ਉਹਨਾਂ ਨੇ ਕਿਹਾ ਕਿ ਕੁਝ ਉਪਾਅ ਵੀ ਉਹਨਾਂ ਦੇ ਕੋਲ ਇਸ ਚੀਜ਼ ਨੂੰ ਲੈ ਕੇ ਹੈਗੇ ਨੇ ਜਿਸ ਬਾਰੇ immigration ਵਿਭਾਗ ਵਿਚਾਰ ਕਰ ਰਿਹਾ ਹੈ ਤੇ ਪਤਝੜ ਤੱਕ ਇਸ ਚੀਜ਼ ਦਾ ਐਲਾਨ ਵੀ ਕਰ ਦਿੱਤਾ ਜਾਵੇਗਾ। ਇਹ ਭਾਵਨਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਹਾਲ ਹੀ ਦੇ ਬਿਆਨ ਦੁਆਰਾ ਗੂੰਜਦੀਆਂ ਨਜ਼ਰ ਆ ਰਹੀਆਂ ਨੇ। ਅਸੀਂ ਇਹ ਯਕੀਨੀ ਬਣਾਉਣ ਲਈ ਵੱਖ-ਵੱਖ ਧਾਰਾਵਾਂ ਨੂੰ ਦੇਖ ਰਹੇ ਨੇ। ਕੈਨੇਡਾ ਇੱਕ ਅਜਿਹੀ ਜਗ੍ਹਾ ਬਣਿਆ ਹੋਇਆ ਹੈ ਜੋ immigration ਲਈ ਆਪਣੇ ਸਮਰਥਨ ਵਿੱਚ ਸਕਾਰਾਤਮਕ ਹੈ, ਪਰ ਸਾਡੇ ਏਕੀਕਰਨ ਦੇ ਤਰੀਕੇ ਵਿੱਚ ਵੀ ਜ਼ਿੰਮੇਵਾਰੀ ਹੈ ਅਤੇ ਇਹ ਯਕੀਨੀ ਬਣਾਓ ਕਿ ਹਰ ਇੱਕ ਲਈ ਸਫਲਤਾ ਦੇ ਰਸਤੇ ਨੇ। ਇਸ ਤੋਂ ਇਲਾਵਾ ਪਿਛਲੇ ਸਾਲ ਤੱਕ I R C C ਨੇ ਸਥਾਈ ਨਿਵਾਸੀ ਅਤੇ immigration ਪੱਧਰਾਂ ਨੂੰ ਦੋ ਹਜ਼ਾਰ ਪੱਚੀ ਦੇ ਟੀਚਿਆਂ ਤੇ ਰੋਕ ਦਿੱਤਾ ਹੈ। ਦੋ ਹਜ਼ਾਰ ਛੱਬੀ ਤੱਕ ਉਸੇ ਪੱਧਰ ਨੂੰ ਬਣਾਈ ਰੱਖਣਾ, ਦੋ ਹਜ਼ਾਰ ਪੱਚੀ ਅਤੇ ਛੱਬੀ ਵਿੱਚ immigration ਪੱਧਰ ਨਾਮਾਤਰ ਟੀਚੇ ਜਿਸ ਨੂੰ ਕੈਨੇਡਾ ਦੀਆਂ immigration ਲੋੜਾਂ ਨੂੰ ਦਰਸਾਉਣ ਲਈ ਐਡਜਸਟ ਕੀਤਾ ਜਾ ਸਕਦਾ ਹੈ, ਉਹ ਵਰਤਮਾਨ ਵਿੱਚ ਦੋਵਾਂ ਸਾਲਾਂ ਲਈ ਜਿੱਥੇ ਪੰਜ ਲੱਖ ਤੇ ਸੈੱਟ ਕੀਤਾ ਗਿਆ, ਜਦੋਂ ਕਿ immigration ਦੋ ਹਜ਼ਾਰ ਚੌਵੀ ਵਿੱਚ ਕੈਨੇਡਾ ਲਈ ਇੱਕ ਪ੍ਰਮੁੱਖ ਮੁੱਦਾ ਬਣ ਗਿਆ। ਇਹ ਕੈਨੇਡੀਅਨ ਸਮਾਜ ਦੇ ਕਈ ਪਹਿਲੂਆਂ ਨੂੰ ਵੀ ਪ੍ਰਭਾਵਿਤ ਕਰਦਾ। ਉਦਾਹਰਨ ਦੇ ਲਈ ਕੈਨੇਡਾ ਵਿੱਚ ਲੇਬਰ ਮਾਰਕੀਟ ਦੇ ਅੰਦਰ ਲਗਭਗ ਸੌ ਪਰਸੈਂਟ ਵਾਧਾ immigration ਕਾਰਨ ਹੁੰਦਾ ਹੈ। ਕੈਨੇਡਾ ਦੀ ਵਧਦੀ ਆਬਾਦੀ ਅਤੇ ਆਉਣ ਵਾਲੇ ਸਾਲਾਂ ਵਿੱਚ ਕਿਰਤ ਸ਼ਕਤੀ ਨੂੰ ਛੱਡਣ ਵਾਲੇ ਵੱਡੀ ਗਿਣਤੀ ਵਿੱਚ ਰਿਟਾਇਰਮੈਂਟ ਉਮਰ ਦੇ ਕਾਮਿਆਂ ਨੂੰ ਧਿਆਨ ਵਿੱਚ ਰੱਖਦੇ ਹੋਏ ਪ੍ਰਵਾਸੀ ਕਾਮਿਆਂ ਦੀ ਲੋੜ ਹੋਰ ਢੁਕਵੀਂ ਬਣ ਜਾਂਦੀ ਹੈ। ਇਸ ਤੋਂ ਇਲਾਵਾ ਕੈਨੇਡਾ ਦੇ ਸਮਾਜਿਕ ਤੌਰ ਤੇ ਸਬਸਿਡੀ ਵਾਲੀ ਸਿਹਤ ਸੰਭਾਲ, ਪੈਨਸ਼ਨ, ਸਿੱਖਿਆ ਅਤੇ ਰਿਹਾਇਸ਼ ਪ੍ਰਣਾਲੀ ਨੂੰ ਧਿਆਨ 'ਚ ਰੱਖਦੇ ਹੋਏ ਆਬਾਦੀ ਦੇ ਵਾਧੇ ਵਿੱਚ ਕਮੀ ਸਿਰਫ ਪ੍ਰਣਾਲੀਆਂ ਦੇ ਲਈ ਨਾਮਾਤਰ ਡਾਊਨਸਟ੍ਰੀਮ ਪ੍ਰਭਾਵ ਦਾ ਕਾਰਨ ਬਣ ਸਕਦੀ ਹੈ। ਸੋ ਇਸ ਪੂਰੀ ਇੰਟਰਵਿਊ ਦੇ ਵਿੱਚ ਕਿਤੇ ਨਾ ਕਿਤੇ ਹੁਣ ਇਹ ਕਲੀਅਰ ਹੁੰਦਾ ਨਜ਼ਰ ਆ ਰਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਕੈਨੇਡਾ ਦੀ ਸਰਕਾਰ immigration ਨੂੰ ਲੈ ਕੇ ਹੋਰ ਸਖਤ ਰੁਖ ਅਪਣਾਉਣ ਦੀ ਤਿਆਰੀ ਕਰ ਰਹੀ ਹੈ।